Hello my dear students, so ਅੱਜ ਅਸੀਂ ਵਰਿਆਮ ਸਿੰਘ ਸੰਧੂ ਜੀ ਬਾਰੇ ਪੜਾਂਗੇ। ਠੀਕ ਹੈ ਜੀ, ਮੂਵ ਕਰਦੇ ਹਾਂ ਜੀ ਅਸੀਂ ਆਪਣੀ ਸਲਾਈਡ ਦੇ ਉੱਪਰ। ਚਲੋ ਜੀ, ਦੇਖੋ ਜੀ, ਵਰਿਆਮ ਸਿੰਘ ਸੰਧੂ, ਇਹਨਾਂ ਦਾ ਜਨਮ 10 ਸਤੰਬਰ 1945 ਨੂੰ ਹੋਇਆ। ਇਹ ਇੱਕ ਪੰਜਾਬੀ ਕਹਾਣੀਕਾਰ ਹੈ। 2000 ਵਿੱਚ ਇਹਨਾਂ ਆਪਣੇ ਕਹਾਣੀ ਸੰਗ੍ਰਹਿ ਚੌਥੀ ਕੂਟ ਲਈ ਇਹਨਾਂ ਨੂੰ ਸਾਹਿਤਿ ਅਕਾਦਮੀ ਇਨਾਮ ਮਿਲਿਆ। ਇਹ ਮੂਲ ਰੂਪ ਵਿੱਚ ਪੰਜਾਬੀ ਲੇਖਕ ਹੈ। ਇਹਨਾਂ ਦੀਆਂ ਰਚਨਾਵਾਂ ਹਿੰਦੀ, ਬੰਗਾਲੀ, ਉਰਦੂ ਅਤੇ ਅੰਗਰੇਜ਼ੀ ਵਿੱਚ ਵੀ ਅਨੁਵਾਦ ਹੋ ਚੁੱਕੀਆਂ ਹਨ। ਇਹਨਾਂ ਦੀਆਂ ਦੋ ਕਹਾਣੀਆਂ ਚੌਥੀ ਕੂਟ ਤੇ ਮੈਂ ਹੁਣ ਠੀਕ ਠਾਕ ਹਾਂ ਦੇ ਆਧਾਰ ਤੇ ਚੌਥੀ ਕੂਟ ਫਿਲਮ ਵੀ ਬਣੀ ਹੈ ਇਹਨਾਂ ਦੀ, ਜਿਸ ਦਾ ਨਿਰਦੇਸ਼ਨ, ਠੀਕ ਹੈ, ਗੁਰਵਿੰਦਰ ਸਿੰਘ ਨੇ, ਜਿਹਨੂੰ ਨਿਰਦੇਸ਼ਕ ਕੀਤਾ ਸੀ। ਠੀਕ ਹੈ, ਨਿਰਦੇਸ਼ਕ ਗੁਰਵਿੰਦਰ ਸਿੰਘ ਨੇ ਨਿਰਦੇਸ਼ਿਤ ਕੀਤਾ ਸੀ। ਇਹ ਫਿਲਮ ਮਈ 2015 ਨੂੰ ਫਰਾਂਸ ਵਿੱਚ ਕਾਨ ਵਿਖੇ ਹੋਣ ਵਾਲੀ ਕੌਮਾਂਤਰੀ ਫਿਲਮ ਉਤਸਵ ਲਈ ਚੁਣੀ ਗਈ। ਇਹ ਪੰਜਾਬੀ ਦੀ ਪਹਿਲੀ ਫਿਲਮ ਹੈ ਜਿਹੜੀ ਕੌਮਾਂਤਰੀ ਉਤਸਵ ਦੇ ਲਈ ਚੁਣੀ ਗਈ ਆ। ਇਹ ਪੰਜਾਬੀ ਦੀ ਪਹਿਲੀ ਫਿਲਮ ਹੈ। ਇਹਨਾਂ ਦੀ ਇੱਕ ਕਹਾਣੀ ਹੈ ਜੀ ਜਮਰੋਧ, ਠੀਕ ਹੈ, ਤੇ ਨਵਤੇਜ ਸੰਧੂ ਨੇ ਫੀਚਰ ਫਿਲਮ ਬਣਾਈ। ਜਾਣੀ ਜਿਹੜੀ ਜਮਰੋਧ ਆ ਇਹਨਾਂ ਦੀ ਕਹਾਣੀ, ਉਹਦੇ ਉੱਤੇ ਫੀਚਰ ਫਿਲਮ ਬਣੀ ਆ ਜੋ ਕਿ ਨਵਤੇਜ ਸੰਧੂ ਨੇ ਬਣਾਈ ਆ। ਪੰਜਾਬੀ ਕਹਾਣੀ ਦੇ ਇਤਿਹਾਸ ਵਿੱਚ ਵਰਿਆਮ ਸੰਧੂ ਦਾ ਨਾਂ ਇਸ ਕਰਕੇ ਅਹਿਮ ਮੰਨਿਆ ਜਾਂਦਾ ਕਿਉਂਕਿ ਇਹਨਾਂ ਨੇ ਪੰਜਾਬੀ ਵਿੱਚ ਲੰਮੀ ਕਹਾਣੀ ਲਿਖਣ ਦੀ ਪਿਰਤ ਪਾਈ ਹੈ। ਕਹਾਣੀ ਜ਼ਰੀਏ ਪੰਜਾਬ ਸੰਕਟ ਦੇ ਪ੍ਰਭਾਵਾਂ ਦੀ ਪੇਸ਼ਕਾਰੀ ਕਰਨਾ ਅਤੇ ਇਹਨਾਂ ਦੇ ਰਚਨਾ ਜਗਤ ਦਾ ਕੇਂਦਰ ਹੈ। ਇਹਨਾਂ ਦੇ ਮੁੱਢਲੇ ਜੀਵਨ ਦੀ ਗੱਲ ਕਰ ਲਈਏ ਤਾਂ ਜੀ ਸਰਕਾਰੀ ਰਿਕਾਰਡ ਮੁਤਾਬਿਕ ਵਰਿਆਮ ਸਿੰਘ ਸੰਧੂ ਦਾ ਜਨਮ 10 ਸਤੰਬਰ 1945 ਨੂੰ, ਠੀਕ ਹੈ, ਹੋਇਆ ਹੈ। ਇਹ ਸਰਕਾਰੀ ਰਿਕਾਰਡ ਮੁਤਾਬਕ ਆ। ਅਸਲ 'ਚ ਇਹਨਾਂ ਦਾ ਜਨਮ 5 ਦਸੰਬਰ 1945 ਦਿਨ ਬੁੱਧਵਾਰ ਵਾਲੇ ਦਿਨ ਹੋਇਆ ਹੈ। ਨਾਨਕੇ ਪਿੰਡ ਚਵਿੰਡਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੈ। ਇਹਨਾਂ ਦੇ ਪਿਤਾ ਦਾ ਨਾਮ ਦੀਦਾਰ ਸਿੰਘ ਸੰਧੂ ਅਤੇ ਮਾਤਾ ਦਾ ਨਾਮ ਜੋਗਿੰਦਰ ਕੌਰ ਸੰਧੂ ਹੈ। ਇਹਨਾਂ ਦੇ ਪੰਜ ਭੈਣ ਭਰਾ ਹਨ, ਤਿੰਨ ਭੈਣਾਂ, ਦੋ ਭਰਾ। ਆਪਣੇ ਭੈਣ ਭਰਾਵਾਂ ਵਿੱਚੋਂ ਵਰਿਆਮ ਸਿੰਘ ਸੰਧੂ ਸਭ ਤੋਂ ਵੱਡਾ ਜਾਣੀ ਪਲੇਠਾ ਪੁੱਤਰ ਹੈ। ਇਹਨਾਂ ਦੇ ਨਾਨਕੇ ਔਲਖ ਜੱਟ ਹਨ। ਵਰਿਆਮ ਸਿੰਘ ਸੰਧੂ ਦਾ ਵਿਆਹ ਰਾਜਵੰਤ ਕੌਰ ਨਾਲ ਹੋਇਆ।
ਸਿੱਖਿਆ ਦੀ ਗੱਲ ਕਰ ਲਈਏ ਤਾਂ ਪਰਿਵਾਰ ਵਿੱਚ ਬੱਚਿਆਂ ਦੀ ਪੜ੍ਹਾਈ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਸੀ, ਪਰੰਤੂ ਵਰਿਆਮ ਸਿੰਘ ਸੰਧੂ ਆਪਣੀ ਮਿਹਨਤ ਤੇ ਲਗਨ ਸਦਕਾ BA BEd ਕਰਕੇ ਸਕੂਲ ਅਧਿਆਪਕ ਬਣ ਗਿਆ। ਸੰਧੂ ਨੇ ਨੌਕਰੀ ਦੇ ਨਾਲ-ਨਾਲ MA, MPhil ਦੀ ਡਿਗਰੀ ਕੀਤੀ। ਲਾਇਲਪੁਰ ਖਾਲਸਾ ਕਾਲਜ ਵਿਖੇ ਪੰਜਾਬੀ ਲੈਕਚਰਰ ਲੱਗ ਗਏ। ਇਸ ਤੋਂ ਪਿੱਛੋਂ ਇਹਨਾਂ ਨੇ PhD ਵੀ ਕਰ ਲਈ। ਇਹ ਆਸ਼ਾਵਾਦ ਵਿੱਚ ਯਕੀਨ ਰੱਖਣ ਵਾਲਾ ਮਾਰਕਸਵਾਦੀ ਲੇਖਕ ਹੈ। ਇਹ ਮਾਰਕਸਵਾਦੀ ਲੇਖਕ ਹੈ। ਕਵਿਤਾ ਤੋਂ ਬਾਅਦ ਇਹਨਾਂ ਨੇ ਕਹਾਣੀ ਨੂੰ ਆਪਣੇ ਵਿਚਾਰ ਪ੍ਰਗਟਾਵੇ ਦਾ ਮਾਧਿਅਮ ਬਣਾਇਆ। ਹੁਣ ਉਹ ਆਪਣਾ ਸੇਵਾ ਮੁਕਤ ਜੀਵਨ ਹੋਰ ਵੀ ਇਕਾਗਰਚਿੱਤ ਹੋ ਕੇ ਸਾਹਿਤਿ ਰਚਨਾ ਦੇ ਲੇਖੇ ਲਾ ਰਿਹਾ ਹੈ। ਕਰੀਅਰ। ਸੰਧੂ ਨੇ ਨੌਕਰੀ ਦੇ ਨਾਲ-ਨਾਲ MA, MPhil ਦੀ ਡਿਗਰੀ ਕੀਤੀ। ਲਾਇਲਪੁਰ ਖਾਲਸਾ ਕਾਲਜ ਵਿਖੇ ਪੰਜਾਬੀ ਲੈਕਚਰਰ ਲੱਗ ਗਏ। ਇਸ ਤੋਂ ਪਿੱਛੋਂ PhD ਵੀ ਕਰ ਲਈ। ਇਹ ਆਸ਼ਾਵਾਦ ਵਿੱਚ ਯਕੀਨ ਰੱਖਣ ਵਾਲਾ ਮਾਰਕਸਵਾਦੀ ਲੇਖਕ ਹੈ। ਪੰਜਾਬ ਵਿੱਚ ਛੋਟੀ ਕਿਰਸਾਨੀ ਦਾ ਉਹ ਸਮਰੱਥ ਕਥਾਕਾਰ ਹੈ। ਨਿਮਨ ਕਿਰਸਾਨੀ, ਨਿਮਨ ਵਰਗਾਂ ਦੇ ਲੋਕ ਰਾਜਨੀਤਿਕ ਤੌਰ ਤੇ ਚੇਤਨ ਨਾ ਹੋਣ ਕਰਕੇ ਆਪਣੇ ਸੰਕਟਾਂ ਦੀ ਟੇਕ ਕਿਸਮਤ ਤੇ ਰੱਖਦੇ ਹਨ, ਪਰੰਤੂ ਸੰਧੂ ਇਹਨਾਂ ਸੰਕਟਾਂ ਦਾ ਕਾਰਨ ਕਿਸਮਤ ਨਹੀਂ, ਸਗੋਂ ਸਮਾਜਿਕ, ਰਾਜਨੀਤਿਕ, ਆਰਥਿਕ ਕਾਰਨਾਂ ਨੂੰ ਮਿੱਥਦਾ ਹੈ। ਇਹ ਸਮੱਸਿਆ ਦੀ ਡੂੰਘਾਈ ਵਿੱਚ ਜਾ ਕੇ ਥਾਹ ਪਾਉਣ ਵਾਲਾ ਵਿਚਾਰਸ਼ੀਲ ਸਾਹਿਤਕਾਰ ਹੈ। ਕਵਿਤਾ ਤੋਂ ਬਾਅਦ ਇਹਨਾਂ ਨੇ ਕਹਾਣੀ ਨੂੰ ਆਪਣੇ ਵਿਚਾਰ ਪ੍ਰਗਟਾਵੇ ਦਾ ਮਾਧਿਅਮ ਬਣਾਇਆ ਹੈ। ਹੁਣ ਉਹ ਆਪਣਾ ਸੇਵਾ ਮੁਕਤ ਜੀਵਨ ਹੋਰ ਵੀ ਇਕਾਗਰਚਿੱਤ ਹੋ ਕੇ ਸਾਹਿਤਿਕ ਕਲਾ ਦੇ ਲੇਖੇ ਲਾ ਰਿਹਾ ਹੈ। ਪਿਛਲੇ ਸਾਲਾਂ ਵਿੱਚ ਇਹਨਾਂ ਨੇ ਗਦਰ ਪਾਰਟੀ ਦੇ ਇਤਿਹਾਸ ਬਾਰੇ ਖੋਜ ਕਰਕੇ ਵੀ ਕਈ ਪੁਸਤਕਾਂ ਲਿਖੀਆਂ ਹਨ। ਸੰਧੂ ਦੇ ਸਮਕਾਲੀ ਕਹਾਣੀਕਾਰ ਵੀ ਕਹਾਣੀ ਦੇ ਖੇਤਰ ਵਿੱਚ ਸੰਧੂ ਨੂੰ ਇੱਕ ਸਮਰੱਥ ਕਹਾਣੀਕਾਰ ਮੰਨਦੇ ਹਨ। ਕੁਲਵੰਤ ਸਿੰਘ ਵਿਰਕ ਇਹਨਾਂ ਬਾਰੇ ਕਹਿੰਦਾ ਹੈ ਕਿ ਵਿਰਕ ਤੇ ਸੰਧੂ ਗੁਆਂਢੀ ਕੌਮਾਂ ਹਨ। ਅਸੀਂ ਰਾਵੀਓਂ ਪਾਰ ਸੀ, ਇਹ ਲਾਹੌਰ ਵਿੱਚ ਰਾਵੀਓਂ ਉਰਾਰ ਸਨ। ਸਾਡੀ ਬੋਲੀ, ਸਾਡਾ ਰਹਿਣ-ਸਹਿਣ ਤੇ ਹੋਰ ਬਹੁਤ ਕੁਝ ਆਪਸ ਵਿੱਚ ਰਲਦਾ ਹੈ। ਵਰਿਆਮ ਦੀਆਂ ਕਹਾਣੀਆਂ ਪੜ੍ਹ ਕੇ ਮੈਨੂੰ ਇੰਜ ਲੱਗਦਾ ਹੈ ਕਿ ਇਹ ਸਾਡਾ ਇਲਾਕਾ ਬੋਲਦਾ ਹੈ ਤੇ ਅਸੀਂ ਬੈਠੇ ਹਾਂ। ਠੀਕ ਹੈ ਜੀ।
ਰਚਨਾਵਾਂ। ਇਹਨਾਂ ਦੀਆਂ ਰਚਨਾਵਾਂ: ਕਹਾਣੀ ਸੰਗ੍ਰਹਿ ਲੋਹੇ ਦੇ ਹੱਥ 1971 ਦੇ ਵਿੱਚ ਆਈ, ਅੰਗ ਸੰਗ 1979, ਭੱਜੀਆਂ ਬਾਹੀਂ 1987, ਚੌਥੀ ਕੂਟ 1998, ਤਿਲ ਫੁੱਲ 2000, ਜਮਰੋਹ 2021, ਸੰਗਮ ਪਬਲੀਕੇਸ਼ਨ। ਸਵੈ ਜੀਵਨੀ, ਸਾਹਿਤਕ ਸਵੈ ਜੀਵਨੀ, ਗੁਫਾ ਵਿਚਲੀ ਉਡਾਨ ਸਵੈ ਜੀਵਨੀ, ਸਫ਼ਰਨਾਮਾ ਪਰਦੇਸੀ ਪੰਜਾਬ, ਸਫ਼ਰਨਾਮਾ ਅਮਰੀਕਾ, ਕੈਨੇਡਾ ਤੇ ਇੰਗਲੈਂਡ, ਵਗਦੀ ਏ ਰਾਵੀ ਸਫ਼ਰਨਾਮਾ ਪਾਕਿਸਤਾਨ। ਆਲੋਚਨਾ। ਕੁਲਵੰਤ ਸਿੰਘ ਵਿਰਕ ਦਾ ਕਹਾਣੀ ਸੰਸਾਰ, ਇਹ ਵੀ ਇੱਕ ਆਲੋਚਨਾ। ਨਾਵਲਕਾਰ ਸੋਹਣ ਸਿੰਘ ਸ਼ੀਤਲ, ਸਮਾਜ ਸ਼ਾਸਤਰੀ ਪਰਿਪੇਖ ਆਲੋਚਨਾ। ਪੜ੍ਹਿਆ ਵਾਚਿਆ, ਇਹ ਵੀ ਆਲੋਚਨਾ ਹੈ ਜੀ। ਵਾਰਤਕ, ਜੋ ਵਾਰਤਕ ਸੀਗੀਆਂ, ਗਦਰ ਲਹਿਰ ਦਾ ਚੌਮੁਖੀਆ ਚਿਰਾਗ ਕਰਤਾਰ ਸਿੰਘ ਸਰਾਭਾ, ਗਦਰ ਲਹਿਰ ਦੀ ਗਾਥਾ ਇਤਿਹਾਸ, ਗਦਰੀ ਜਰਨੈਲ ਕਰਤਾਰ ਸਿੰਘ ਸਰਾਭਾ ਇਤਿਹਾਸ, ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਇਤਿਹਾਸ, ਗਦਰੀ ਬਾਬੇ ਕੌਣ ਸਨ ਇਤਿਹਾਸ, ਗੁਰੂ ਨਾਨਕ ਪਾਤਸ਼ਾਹ ਨੂੰ ਮਿਲਦਿਆਂ ਵਾਰਤਕ, ਹੀਰੇ ਬੰਦੇ ਸ਼ਬਦ ਚਿੱਤਰ, ਇਹ ਇਹਨਾਂ ਨੇ ਲਿਖਿਆ ਜੀ। ਸੰਪਾਦਿਤ ਪੁਸਤਕਾਂ ਜੋ ਇਹਨਾਂ ਦੀਆਂ ਸੰਪਾਦਿਤ ਹੋ ਚੁੱਕੀਆਂ: ਕਰਵਟ ਸੰਪਾਦਿਤਾ, ਕਥਾ ਧਾਰਾ ਸੰਪਾਦਿਤਾ, ਚੋਣਵੀਆਂ ਕਹਾਣੀਆਂ ਜੱਟ ਦੀ ਜੂਨ, ਆਪਣਾ ਆਪਣਾ ਹਿੱਸਾ, ਮੇਰੀਆਂ ਮੇਰੀਆਂ ਚੋਣਵੀਆਂ 15 ਕਹਾਣੀਆਂ, ਆਤਮ ਅਨਾਤਮ ਕਾਵਿ ਕਹਾਣੀ ਸੰਗ੍ਰਹਿ, ਕਥਾ ਰੰਗ ਕਹਾਣੀ ਸੰਗ੍ਰਹਿ, ਦਾਇਰਾ ਕਾਵਿ ਸੰਗ੍ਰਹਿ, ਪੰਜਾਬੀ ਕਹਾਣੀ ਆਲੋਚਨਾ ਰੂਪ ਤੇ ਰੁਝਾਨ। ਰਚਨਾਵਾਂ ਇਹਨਾਂ ਦੀਆਂ ਚੋਣਵੀਆਂ: ਜੱਟ ਦੀ ਜੂਨ, ਆਪਣਾ ਆਪਣਾ ਹਿੱਸਾ, 15 ਚੋਣਵੀਆਂ, 15 ਕਹਾਣੀਆਂ। 20ਵੀਂ ਸਦੀ ਦੀ ਪੰਜਾਬੀ ਵਾਰਤਕ, ਸਾਹਿਤਕ ਅਕਾਦਮੀ ਨਵੀਂ ਦਿੱਲੀ। ਆਜ਼ਾਦੀ ਤੋਂ ਬਾਅਦ ਦੀ ਪੰਜਾਬੀ ਕਹਾਣੀ, ਨੈਸ਼ਨਲ ਬੁੱਕ ਟਰਸਟ ਨਵੀਂ ਦਿੱਲੀ, ਇਹਨਾਂ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ ਜੀ, ਜਿਵੇਂ ਸਾਹਿਤਕ ਅਕਾਦਮੀ ਨਵੀਂ ਦਿੱਲੀ, ਨੈਸ਼ਨਲ ਬੁੱਕ ਟਰਸਟ ਨਵੀਂ ਦਿੱਲੀ। ਜਗਦੀਸ਼ ਸਿੰਘ ਵਰਿਆਮ ਅੰਕ, ਮਾਸਿਕ ਵਰਿਆਮ ਜਲੰਧਰ। ਭਗਤ ਸਿੰਘ ਦੀ ਪਛਾਣ, ਦੇਸ਼ ਭਗਤ ਯਾਦਗਾਰ ਕਮੇਟੀ ਜਲੰਧਰ। ਅਲਵਿਦਾ, ਗੁਰਬਖਸ਼ ਸਿੰਘ ਬੰਨੋਆਣਾ।
ਅਲਵਿਦਾ ਗੁਰਬਖਸ਼ ਸਿੰਘ ਬੰਨੋਆਣਾ, ਪੰਜਾਬੀ ਲੇਖਕ ਸਭਾ ਜਲੰਧਰ। ਪੰਜਾਬੀ ਵਾਰਤਕ ਦਾ ਉੱਚਾ ਬੁਰਜ ਸਰਵਣ ਸਿੰਘ। ਸੁਰ ਸਿੰਘ ਦੇ ਗਦਰੀ ਯੋਧਿਆਂ ਦੀ ਯਾਦ ਵਿੱਚ ਗਦਰ ਸ਼ਤਾਬਦੀ ਕੇਂਦਰੀ ਟੋਰਾਂਟੋ ਕੈਨੇਡਾ ਅਤੇ ਦੇਸ਼ ਭਗਤ ਯਾਦਗਾਰ ਕਮੇਟੀ ਜਲੰਧਰ ਵੱਲੋਂ ਪ੍ਰਕਾਸ਼ਿਤ ਸਾਲ 2013 ਦੇ ਕੈਲੰਡਰ ਵਾਸਤੇ ਗਦਰ ਪਾਰਟੀ ਦਾ ਸੰਖੇਪ ਇਤਿਹਾਸ। ਇਨਾਮ, ਜੋ ਇਹਨਾਂ ਨੂੰ ਇਨਾਮ ਮਿਲੇ ਨੇ, 1979 ਦੇ ਵਿੱਚ ਹੀਰਾ ਸਿੰਘ ਦਰਦ ਇਨਾਮ ਮਿਲਿਆ। 1980 ਦੇ ਵਿੱਚ, ਠੀਕ ਹੈ, 1980 ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਭਾਈ ਵੀਰ ਸਿੰਘ ਇਨਾਮ ਮਿਲਿਆ। 1981 ਦੇ ਵਿੱਚ ਪੰਜਾਬ ਸਾਹਿਤ ਅਕਾਦਮੀ ਇਨਾਮ ਮਿਲਿਆ। 1988 ਦੇ ਵਿੱਚ ਕੁਲਵੰਤ ਸਿੰਘ ਵਿਰਕ ਇਨਾਮ ਮਿਲਿਆ। 1988 ਦੇ ਵਿੱਚ ਸ੍ਰੇਸ਼ਟ ਕਹਾਣੀਕਾਰ ਸੇਖੋਂ ਵਿਰਕ ਪੁਰਸਕਾਰ ਮਿਲਿਆ। 1990 ਦੇ ਵਿੱਚ ਸੁਜਾਨ ਸਿੰਘ ਇਨਾਮ ਬਟਾਲਾ। 1992 ਨਵਤੇਜ ਸਿੰਘ ਪੁਰਸਕਾਰ। 1993, 1993 ਮਨਜੀਤ ਯਾਦਗਾਰੀ ਇੰਟਰਨੈਸ਼ਨਲ ਪੁਰਸਕਾਰ ਕੈਨੇਡਾ। 1997 ਵਾਰਿਸ ਸ਼ਾਹ ਪੁਰਸਕਾਰ ਪੰਜਾਬੀ ਸੱਥ। 1997 ਪੰਜਾਬ ਦਾ ਮਾਣ ਪੁਰਸਕਾਰ International Wrestling Association, gold medal ਤੇ 1 ਲੱਖ ਦੀ ਰਾਸ਼ੀ, ਨਿਊਯਾਰਕ ਅਮਰੀਕਾ। 1998 ਪੰਜਾਬ ਦਾ ਪੁੱਤ ਪੰਜਾਬ ਕੁਸ਼ਤੀ ਸੰਸਥਾ ਵੱਲੋਂ 51,000 ਦੀ ਰਾਸ਼ੀ ਨਾਲ ਸਨਮਾਨ। 1999 ਸਾਹਿਤ ਟਰਸਟ ਢੁੱਡੀਕੇ ਪੁਰਸਕਾਰ। 1999 ਪਲਸ ਮੰਚ ਪੁਰਸਕਾਰ। 1999 ਮੌਲਵੀ ਗੁਲਾਮ ਰਸੂਲ ਪੁਰਸਕਾਰ। 2000 ਦੇ ਵਿੱਚ ਪਾਸ਼ ਯਾਦਗਾਰੀ ਪੁਰਸਕਾਰ। 2000 ਹਾਸ਼ਮ ਸ਼ਾਹ ਪੁਰਸਕਾਰ। 2000 ਸੁਜਾਨ ਸਿੰਘ ਪੁਰਸਕਾਰ ਮਿਲਿਆ। 2000 ਦੇ ਵਿੱਚ ਹੀ ਕਰਤਾਰ ਸਿੰਘ ਧਾਲੀਵਾਲ ਪੁਰਸਕਾਰ। 2000 ਦੇ ਵਿੱਚ ਹੀ ਇਹਨਾਂ ਨੂੰ ਪੰਜਾਬੀ ਲਈ ਸਾਹਿਤਿ ਅਕਾਦਮੀ ਇਨਾਮ ਚੌਥੀ ਕੂਟ ਕਹਾਣੀ ਸੰਗ੍ਰਹਿ ਨੂੰ। 2001 ਦੇ ਵਿੱਚ ਵਾਰਿਸ ਸ਼ਾਹ ਪੁਰਸਕਾਰ ਵਿਸ਼ਵ ਪੰਜਾਬੀ ਕਾਨਫਰੰਸ ਲਾਹੌਰ ਪਾਕਿਸਤਾਨ ਵੱਲੋਂ। 2000 ਦੇ ਵਿੱਚ ਪੰਜਾਬ ਰਤਨ ਪੁਰਸਕਾਰ ਮਿਲਿਆ। 2003 ਦੇ ਵਿੱਚ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਭਾਸ਼ਾ ਵਿਭਾਗ ਵੱਲੋਂ ਪੁਰਸਕਾਰ ਮਿਲਿਆ। 2003 ਦੇ ਵਿੱਚ ਹੀ ਵਾਰਿਸ ਸ਼ਾਹ ਪੁਰਸਕਾਰ ਵਿਸ਼ਵ ਪੰਜਾਬੀ ਕਾਨਫਰੰਸ ਲੰਡਨ ਬਰਤਾਨੀਆ। 2003 ਦੇ ਵਿੱਚ ਇਹਨਾਂ ਨੂੰ ਸਾਡਾ ਮਾਣ ਪੁਰਸਕਾਰ ਪੰਜਾਬੀ ਸੱਭਿਆਚਾਰ ਮੰਚ ਲੰਡਨ ਵੱਲੋਂ ਦਿੱਤਾ ਗਿਆ। ਸਾਡਾ ਮਾਣ ਪੁਰਸਕਾਰ, ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਬਰਤਾਨੀਆ ਦੇ ਦੁਆਰਾ। 2006 ਆਇਆ ਜੀ। 2006 ਦੇ ਵਿੱਚ ਅਵਾਰਡ ਆਫ ਅਚੀਵਮੈਂਟ ਦਿੱਤਾ ਗਿਆ।
ਜੋ ਕਿ ਵਤਨ ਮੀਡੀਆ ਗਰੁੱਪ ਮਿਸੀਸਾਗਾ ਦੁਆਰਾ, ਕੈਨੇਡਾ ਦੁਆਰਾ ਦਿੱਤਾ ਗਿਆ। 2006 ਦੇ ਵਿੱਚ ਇੰਟਰਨੈਸ਼ਨਲ ਪੰਜਾਬੀ ਸਾਹਿਤ ਅਕਾਦਮੀ ਸਨਮਾਨ ਮਿਲਿਆ, ਜੋ ਟੋਰਾਂਟੋ, ਕੈਨੇਡਾ ਦੁਆਰਾ ਦਿੱਤਾ ਗਿਆ। 2006 ਦੇ ਵਿੱਚ ਹੀ ਪੰਜਾਬੀ ਸੁਰ ਸ਼ਬਦ ਸੰਗਮ ਪੁਰਸਕਾਰ ਮਿਲਿਆ, ਜੋ ਐਡਮਿੰਟਨ, ਕੈਨੇਡਾ ਵੱਲੋਂ ਦਿੱਤਾ ਗਿਆ। 2007 ਦੇ ਵਿੱਚ ਸਾਹਿਤ ਸੇਵਾ ਪੁਰਸਕਾਰ Central Association of Punjabi Writers of North America, Surrey, Canada ਵੱਲੋਂ ਦਿੱਤਾ ਗਿਆ। 2007 ਦੇ ਵਿੱਚ ਆਜੀਵਨ ਪ੍ਰਾਪਤੀ ਪੁਰਸਕਾਰ ਮਿਲਿਆ, ਪੰਜਾਬੀ ਕਲਮਾਂ ਦਾ ਕਾਫਲਾ, ਟੋਰਾਂਟੋ, ਕੈਨੇਡਾ। 2008 ਦੇ ਵਿੱਚ Punjabi Language Association Educational Association Ontario, Toronto ਵੱਲੋਂ ਮਿਲਿਆ। 2018 ਦੇ ਵਿੱਚ ਪੰਜਾਬ ਗੌਰਵ ਪੁਰਸਕਾਰ ਪੰਜਾਬ ਆਰਟ ਕੌਂਸਲ ਦੁਆਰਾ ਦਿੱਤਾ ਗਿਆ ਤੇ 2023 ਦੇ ਵਿੱਚ, ਦੇਖੋ ਇਹ ਰੀਸੈਂਟ ਆ, ਇਹ ਤੁਸੀਂ ਯਾਦ ਰੱਖਣਾ, 2023 ਦੇ ਵਿੱਚ ਵਾਰਿਸ ਸ਼ਾਹ ਇੰਟਰਨੈਸ਼ਨਲ ਅਵਾਰਡ ਲਾਹੌਰ ਵੱਲੋਂ ਦਿੱਤਾ ਗਿਆ। ਵਾਰਿਸ ਸ਼ਾਹ ਇੰਟਰਨੈਸ਼ਨਲ ਅਵਾਰਡ ਲਾਹੌਰ ਵੱਲੋਂ ਦਿੱਤਾ ਗਿਆ। ਇਸ ਦੇ ਨਾਲ ਹੀ ਅੱਜ ਦਾ ਲੈਕਚਰ ਸਮਾਪਤ ਹੁੰਦਾ ਹੈ ਜੀ। ਧੰਨਵਾਦ।